ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਅੱਗੇ ਆ ਰਿਹਾ ਸੀ, ਉਸ ਵੇਲੇ ਵੀ ਕਿਹਾ ਸੀ, ਕੇਜਰੀਵਾਲ ਨੇ ਕਿਹਾ ਸੀ, ਵਪਾਰ ਕਰਨਾ ਸਰਕਾਰ ਦਾ ਕੰਮ ਨਹੀਂ। ਭਰਾਓ, ਜੇ ਵਪਾਰ ਸਰਕਾਰ ਨੇ ਨਹੀਂ ਕਰਨਾ, ਫਿਰ ਸਾਡੀ ਫਸਲ ਤੇ ਐਮਐਸਪੀ ਵੀ ਨਹੀਂ ਮਿਲਣਾ ਤੇ ਸਾਡੀ ਫਸਲ ਕਿਸੇ ਨੇ ਖਰੀਦਣੀ ਵੀ ਨਹੀਂ। ਜੇ ਵਪਾਰ ਨਹੀਂ ਕਰਨਾ ਤੇ ਮਜ਼ਦੂਰ ਦੇ ਘਰ ਆਟਾ ਦਾਲ ਕਦੀ ਨਹੀਂ ਪਹੁੰਚ ਸਕਦਾ। ਇਹ ਫਿਰ ਬਘਿਆੜਾਂ ਦੇ ਹੱਥ ਚਲੇ ਜੂਗਾ। ਸਾਡੀਆਂ ਜ਼ਮੀਨਾਂ ਜਾਣਗੀਆਂ, ਮੰਡੀ ਜਾਊਗੀ, ਸਾਰੇ ਅਦਾਰੇ ਜਾਣਗੇ। ਉਹਦੇ ਤੋਂ ਬਾਅਦ ਸਾਨੂੰ ਖਾਣ ਲਈ ਰੋਟੀ ਲਈ ਤਰਸਣਾ ਪਊਗਾ। ਇਸ ਕਰਕੇ ਅੱਜ ਉਸ ਨੀਤੀ ਦੇ ਖਿਲਾਫ ਲੜਨ ਦਾ ਸਵਾਲ ਆ। ਇਸ ਕਰਕੇ ਵੱਖਰਾ ਵੱਖਰਾ ਸਵਾਲ ਨਹੀਂ ਕਿ ਕੌਣ ਹੈ, ਕਿਹੜੀ ਜਥੇਬੰਦੀ ਆ, ਕਿਹੜੀ ਪਾਰਟੀ ਆ। ਅੱਜ ਕਿਰਤ ਕਰਨ ਵਾਲੇ ਲੋਕਾਂ ਦਾ ਏਕਾ ਚਾਹੀਦਾ। ਬੜੇ ਸੌ ਸਾਲ ਪਹਿਲਾਂ ਸਾਨੂੰ ਬਾਬਾ ਨਾਨਕ ਉਹਦੀ ਨਿਸ਼ਾਨਦੇਹੀ ਕਰ ਗਿਆ ਸੀ, ਇੱਕ ਪਾਸੇ ਮਲਕ ਭਾਗੋ, ਇੱਕ ਭਾਈ ਲਾਲੋ ਆ। ਵੱਖਰੀ ਗੱਲ ਹੈ, ਅਸੀਂ ਸੈਂਕੜੇ ਸਾਲ ਬਾਅਦ ਵੀ ਉਹਦੀ ਜਮਾਤੀ ਪਛਾਣ ਨਹੀਂ ਕਰ ਸਕੇ, ਅਜੇ ਤੱਕ ਸਮਝ ਨਹੀਂ ਸਕੇ ਕਿਰਤ ਕਰਨ ਵਾਲਿਆਂ ਦਾ ਏਕਾ ਕੀ ਹੁੰਦਾ ਤੇ ਦੂਜਿਆਂ ਦਾ ਏਕਾ, ਮਲਕ ਭਾਗੋਆਂ ਦਾ ਏਕਾ ਕੀ ਹੁੰਦਾ। ਮਲਕ ਭਾਗੋ ਲੁੱਟਣ ਲਈ ਏਕਾ ਕਰਦੇ ਆ, ਪਰ ਸਾਨੂੰ ਫਿਰਕਿਆਂ ਦੇ ਵਿੱਚ ਵੰਡਦੇ ਆ, ਸਾਨੂੰ ਜਾਤਾਂ ਦੇ ਵਿੱਚ ਵੰਡਦੇ ਆ। ਕਹਿੰਦੇ ਇਹਨਾਂ ਪਛਾਣਾਂ ਨਹੀਂ ਲੜੋ, ਇਹਨਾਂ ਨੇ ਲੜਾਈਆਂ ਲੜਦੇ ਲੜਦੇ ਵੰਡੇ ਗਏ, ਉਹ ਆਪਣਾ ਕਾਰਜ ਕਰਦੇ ਰਹਿਣ। ਅੱਜ ਉਹ ਇਹ ਆਪਣਾ ਕਾਰਜ ਕਰ ਰਹੇ ਆ। ਆ ਥੋੜੇ ਦਿਨ ਪਹਿਲਾਂ ਅਮਰੀਕਾ ਦਾ ਰਾਸ਼ਟਰਪਤੀ ਦੱਸਿਆ ਡੋਨਾਲਡ ਟਰੰਪ, ਉਹਦਾ ਰਾਜ ਅਜੇ ਮਹੀਨਿਆਂ ਚ, ਤੇ ਜਿਹੜਾ ਉਹਦਾ ਮਿੱਤਰ ਹੈ ਨਾ, ਜਿੱਦਾਂ ਸਾਡੇ ਮੋਦੀ ਦਾ ਮਿੱਤਰ ਅਡਾਨੀ ਆ, ਐਲਨ ਮਸਕ ਦੀ ਜਾਇਦਾਦ ਬਿਆਸੀ ਫੀਸਦੀ ਵੱਧ ਗਈ ਮਹੀਨਿਆਂ ਦੇ ਵਿੱਚ। ਮਹੀਨਿਆਂ ਦੇ ਵਿੱਚ ਪੈਸਾ ਉਹਦੇ ਕੋਲ ਚਲੇ ਗਿਆ। ਸਾਡੇ ਦੇਸ਼ ਦਾ ਸਾਰਾ ਪੈਸਾ ਅਡਾਨੀਆਂ ਅੰਬਾਨੀਆਂ ਕੋਲ ਜਾ ਰਿਹਾ। ਇਸ ਕਰਕੇ ਉਸ ਨੀਤੀ ਦਾ ਮੁਕਾਬਲਾ ਕਰਨ ਦਾ ਸਵਾਲ ਆ। ਉਹਦਾ ਮੁਕਾਬਲਾ ਅਸੀਂ ਕਿਸਾਨ ਏਕਤਾ ਅੱਜ ਆਈ ਆ, ਹਰ ਕਿਸਾਨੀ ਲਈ ਲੜਨ ਵਾਲਾ ਉਹਦਾ ਮਨ ਖੁਸ਼ ਹੁੰਦਾ, ਪਰ ਇਸ ਏਕਤਾ ਤੋਂ ਵੀ ਗਾਂਹ ਵਧਣ ਦੀ ਲੋੜ ਆ। ਅੱਜ ਮਜ਼ਦੂਰ ਸਾਡੇ ਤੋਂ ਵੱਖ ਬੈਠੇ ਆ। ਅੱਜ ਦੇ ਮੁਲਾਜ਼ਮ ਜਿਨ੍ਹਾਂ ਦੀਆਂ ਨੌਕਰੀਆਂ ਤਨਖਾਹਾਂ ਦੇ ਉੱਤੇ ਵੱਡਾ ਹਮਲਾ ਵੱਖ ਬੈਠੇ ਆ। ਅੱਜ ਸਾਡੇ ਧੀਆਂ ਪੁੱਤ ਜਿਨ੍ਹਾਂ ਨੂੰ ਵਿਦੇਸ਼ਾਂ ਵੱਲ ਤੋਰਿਆ ਜਾਂਦਾ, ਅੱਜ ਐਲਨ ਮਸਕ ਦੀ ਕਾਰ ਲਈ ਮੋਦੀ ਤੇ ਉਹਦੇ ਮੰਤਰੀ ਤਰਲੇ ਕੱਢ ਰਹੇ ਆ, ਉਹਦੇ ਮੁਤਾਬਕ ਟੈਕਸ ਦੀ ਨੀਤੀ ਬਣਾ ਰਹੇ ਆ। ਜਿੱਥੇ ਸਾਡੇ ਪੁੱਤ ਜਾਂਦੇ ਆ, ਸਾਡੀਆਂ ਧੀਆਂ ਕੰਮ ਕਰਨ ਲਈ ਜਾਂਦੀਆਂ, ਉਹਨਾਂ ਨੂੰ ਹੱਥ ਕੜੀਆਂ ਲਾ ਕੇ ਸਾਡੇ ਦੇਸ਼ 'ਚ ਭੇਜਿਆ ਜਾਂਦਾ। ਇਹ ਏਕਾ ਆ ਉਹਨਾਂ ਪੈਸੇ ਵਾਲਿਆਂ ਦਾ, ਉਹਨਾਂ ਸਰਮਾਏਦਾਰਾਂ ਦਾ, ਜਿਹੜਾ ਅਮਰੀਕਾ ਦਾ ਵੀ ਆ, ਜਿਹੜਾ ਭਾਰਤ ਦਾ ਵੀ ਆ। ਉਹ ਸਾਡਾ ਕਿਰਤੀ ਵੀ ਆ, ਅਮਰੀਕਾ ਦਾ ਕਿਰਤੀ ਵੀ ਆ, ਕੈਨੇਡਾ ਦਾ ਕਿਰਤੀ ਵੀ ਆ। ਇਸ ਕਰਕੇ ਜ਼ਮੀਨਾਂ ਉੱਥੇ ਵੀ ਐਲਨ ਮਸਕ ਕੋਲ ਜਾ ਰਹੀਆਂ, ਉੱਥੇ ਐਮਾਜ਼ੋਨ ਵਾਲੇ ਕੋਲ ਜਾ ਰਹੀਆਂ। ਇਸ ਕਰਕੇ ਸਾਡੇ ਦੇਸ਼ ਦੇ ਵਿੱਚ ਅਡਾਨੀਆਂ ਅੰਬਾਨੀਆਂ ਕੋਲ ਜਾ ਰਹੀਆਂ ਆ, ਸਾਡੀਆਂ ਸੜਕਾਂ ਸਾਰਾ ਕੁਝ ਜਾ ਰਿਹਾ। ਇਸ ਕਰਕੇ ਇਸ ਨੀਤੀ ਦੇ ਵਿਰੁੱਧ ਭਰਾਓ ਲੜਨ ਲਈ ਅੱਜ ਵਿਸ਼ਾਲ ਏਕਤਾ ਦੀ ਲੋੜ ਆ, ਉਹਦੇ ਚ ਵੱਡੇ ਮਨ ਕਰਨ ਦੀ ਲੋੜ ਆ। ਅਹੁਦਿਆਂ ਦੀ, ਜਥੇਬੰਦੀਆਂ ਦੀ ਸਰਦਾਰੀ ਦਾ ਸਵਾਲ ਨਹੀਂ, ਅੱਜ ਉਸ ਨੀਤੀ ਨੂੰ ਹਰਾਉਣ ਦਾ ਸਵਾਲ ਆ। ਇਸ ਕਰਕੇ ਅੱਜ ਹੱਲਾ ਕੀਤਾ ਸਰਕਾਰ ਨੇ ਪੰਜਾਬ ਦੀ ਨੇ। ਅਸੀਂ ਦੱਸਣਾ ਚਾਹੁੰਦੇ ਦਾ ਠੋਕ ਕੇ ਜਵਾਬ ਦੇਵਾਂਗੇ। ਤੂੰ ਸਾਡੀਆਂ ਟਰਾਲੀਆਂ, ਸਾਡੇ ਭਰਾਵਾਂ ਦੇ ਤੰਬੂ ਉਜਾੜੇ ਆ, ਉਹ ਤੈਨੂੰ ਇਸ ਰਾਜਗੱਦੀ ਤੋਂ ਉਜਾੜ ਕੇ ਛੱਡਾਂਗੇ, ਤੈਨੂੰ ਤੇਰੇ ਘਰ ਭੇਜ ਕੇ ਛੱਡਾਂਗੇ ਤੇ ਤੈਨੂੰ ਇਹਦਾ ਮਤਲਬ ਦੱਸਾਂਗੇ। ਅਸੀਂ ਦੱਸਾਂਗੇ ਉਸ।
ਅੱਜ ਅਠਾਈ ਮਾਰਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਭਰ ਵਿੱਚ ਡੀਸੀ ਦਫ਼ਤਰਾਂ ਦਾ ਜਿਹੜਾ ਵਾ ਘਿਰਾਓ ਕੀਤਾ ਜਾ ਰਿਹਾ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੱਜ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਜਿਹੜਾ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਬੱਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਠਾਈ ਦਾ ਸੱਦਾ ਸੀ, ਅਠਾਈ ਨੂੰ ਡੀਸੀਆਂ ਦਫ਼ਤਰਾਂ ਤੇ ਧਰਨਾ ਦੇਣ ਵਾਸਤੇ ਅੱਜ ਵੱਡੀ ਗਿਣਤੀ 'ਚ ਅਸੀਂ ਆਪਣੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਨੂੰ ਲੈ ਕੇ ਇੱਥੇ ਸ਼ਾਮਲ ਹੋਏ ਹਾਂ ਵੀ ਜਿਹੜੀ ਸਰਕਾਰ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਹੈ ਜਿੰਨੇ ਸਿੰਘੂ ਤੇ ਖਨੌਰੀ ਬਾਰਡਰ ਤੇ, ਤੇ ਜਦੋਂ ਚੰਡੀਗੜ੍ਹ ਸ- ਅਸੀਂ ਜਾਣ ਲੱਗੇ ਸਾਂ ਉਦੋਂ ਵੀ ਸਾਨੂੰ ਡੱਕਿਆ ਸੀ, ਉਦੋਂ ਵੀ ਅਸੀਂ ਸੜਕਾਂ ਤੇ ਉੱਤੇ ਉੱਥੇ ਉੱਥੇ ਧਰਨੇ ਲਾਤੇ ਸੀ। ਅੱਜ ਉਹਦੇ ਸਬੰਧ 'ਚ ਰੋਸ ਵਜੋਂ ਇਹ ਦਿਨ ਮਨਾਉਣ ਸੰਬੰਧੀ ਜਿਹੜੀ ਕਾਲ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੀ ਸੀ ਤੇ ਉਹਦੇ ਵਾਸਤੇ ਅੱਜ ਇੱਥੇ ਅਸੀਂ ਵੀ ਸ਼ਾਮਲ ਹੋਏ ਹਾਂ। ਤੇ ਤੁਸੀਂ ਵੇਖ ਰਹੇ ਜੋ ਇੱਥੇ ਬਹੁਤ ਤਗੜਾ ਇਕੱਠ ਜਿਹੜਾ ਤਰਨਤਾਰਨ ਡੀਸੀ ਦੇ ਹੋਊਗਾ ਤੇ ਜਿਹੜੀ ਸਰਕਾਰ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਨ ਨੂੰ ਕਾਹਲੀ ਆ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊ। ਤੇ ਨਾਲ ਹੀ ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਕਿਸਾਨ ਘਰਾਂ 'ਚ ਬੈਠੇ ਆ ਉਹ ਆ ਕੇ ਇਸ ਸੰਘਰਸ਼ ਦਾ ਹਿੱਸਾ ਬਣਨ। ਤੇ ਜਿਹੜੀ ਇਹ ਸਰਕਾਰ, ਪੰਜਾਬ ਸਰਕਾਰ ਜਿਹੜੀ ਧਰਨਿਆਂ 'ਚੋਂ ਨਿਕਲੀ ਸਰਕਾਰ ਸੀ, ਉਹ ਕਹਿੰਦੀ ਧਰਨੇ ਨਹੀਂ ਲੱਗਣ ਦੇਣੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਤੇ ਨਾਲ ਹੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਧਰਨੇ ਪਹਿਲਾਂ ਵੀ ਲੱਗਦੇ ਰਹੇ ਆ, ਇਨਸਾਫ ਲਈ ਅਸੀਂ ਪਹਿਲਾਂ ਵੀ ਲੜਦੇ ਰਹੇ ਆ ਤੇ ਹੁਣ ਵੀ ਲੜ ਕੇ ਜਿਹੜਾ ਤੇਰੀ ਘੌਣ ਤੇ ਗੋਡਾ ਦੇ ਕੇ ਅਸੀਂ ਆਪਣੇ ਹੱਕ ਜਿਹੜੇ ਆ ਉਹ ਲਵਾਂਗੇ। ਤੇ ਕਦੇ ਕਿਸ ਕਿਸੇ ਕੀਮਤ ਤੇ ਜਿਹੜੀਆਂ ਆਪਣੀਆਂ ਜ਼ਮੀਨਾਂ ਵਾ ਜਾਂ ਹੋਰ ਸਾਡੀਆਂ ਵਸਤੂ ਆ, ਦੁੱਧ ਆ, ਜਿਸ ਤਰ੍ਹਾਂ ਦੁੱਧ ਵੀ ਤੇ ਵੀ ਸਰਕਾਰ ਜਿਹੜੀ ਆ ਕਾਹਲੀ ਹੋਈ ਆ ਵੀ ਦੁੱਧ ਜਿਹੜਾ ਹੋਰ ਮੰਗਾਇਆ ਜਾਵੇ। ਇਹ ਸਾਰੀਆਂ ਮੁਸ਼ਕਲਾਂ ਨੂੰ ਲੈ ਕੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਇਹ ਅਠਾਈ ਦਾ ਜਿਹੜਾ ਅੱਜ ਦਾ ਦਿਨ ਚੁਣਿਆ ਗਿਆ ਸੀ ਤੇ ਉਹਦੇ ਸਬੰਧ 'ਚ ਅੱਜ ਅਸੀਂ ਇੱਥੇ ਹਾਜ਼ਰ ਹੋਏ।